ਸਭ ਮਨ ਨੂੰ ਸਕੂਨ ਮਿਲੇ ਵੀ ਘਟੋ ਘਟ ਕਿਸੇ ਨੇ ਗੱਲ ਤਾਂ ਕੀਤੀ ਇਸ ਮੁੱਦੇ ਨੂੰ ਨੱਪੰਦੇ ਬਾਰੇ ਲੱਗੇ ਹੋਏ ਸੀ ਸਾਰੇ ਇਹਦੀ ਗੱਲ ਨਾ ਕੀਤੀ ਜਾਵੇ ਇਹਨੂੰ ਦਬਾ ਦਿੱਤਾ ਜਾਵੇ ਜਿਸ ਤਰ੍ਹਾਂ ਦੀਆਂ ਹਰਕਤਾਂ ਇਹ ਸਰਕਾਰ ਨੇ ਨਫਰਤ ਵਾਲੀ ਰਾਜਨੀਤੀ ਕੀਤੀ ਹੈ ਉਦੋਂ ਮੈਂ ਵੀ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਇੱਕ ਦੇਸ਼ ਦਾ ਇੱਜ਼ਤਦਾਰ ਸ਼ਰੀਫ ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਦਾ। ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਿੱਧੂ ਮੂਸੇਵਾਲੇ ਦਾ ਕਿਵੇਂ ਦੇ? ਮਾਦੀ ਇਹ ਗੱਲ ਹੈ ਸਭ ਮਨ ਨੂੰ ਸਕੂਨ ਮਿਲੇ ਵੀ ਘਟੋ-ਘਟ ਕਿਸੇ ਨੇ ਗੱਲ ਤਾਂ ਕਿ ਕਿਉਂਕਿ ਹੁਣ ਤੱਕ ਤਾਂ ਕੋਈ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸੀ ਸਾਰੇ। ਇਹਦੀ ਗੱਲ ਨਾ ਕੀਤੀ ਜਾਵੇ। ਇਹਨੂੰ ਦਬਾ ਦਿੱਤਾ ਜਾਵੇ। ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈ। ਤਾਂ ਜਿਹੜਾ ਜਸਿਸ ਹੈ ਉਹ ਹਾਲੇ ਤੱਕ ਅਸੀਂ ਚਾਰਜ ਫਰੇਮ ਕਰਾਉਣ ਚੀਜ਼ ਸਫਲ ਹੋਏ ਆਂ ਦੋ ਸਾਲਾਂ ਦੇ ਵਿੱਚ ਤੇ ਅਦਾਲਤਾਂ ਦੇ ਵਿੱਚ ਵੀ ਰੁਕਾਵਟਾਂ ਖੜੀਆਂ ਹੋ ਰਹੀਆਂ ਨੇ ਤਾਂ ਜਿੱਥੇ ਮੈਨੂੰ ਕੇਂਦਰ ਤੋਂ ਸ਼ਿਕਾਇਤਾਂ ਸੀਗੀਆਂ ਇਸ ਗੱਲ ਦੀਆਂ ਕਿਉਂਕਿ ਇੱਕ ਪੀੜਤ ਵਿਅਕਤੀ ਕੋਲਾ ਭਾਈ ਦੇ ਸਕਦਾ ਗੌਰਮੈਂਟ ਨੂੰ ਔਰ ਜਿਸ ਤਰ੍ਹਾਂ ਇਹ ਹਰਕਤਾਂ ਇਹ ਸਰਕਾਰ ਨੇ ਨਫ਼ਰਤ ਵਾਲੀ ਰਾਜਨੀਤੀ ਕੀਤੀ ਹੈ ਉਹ ਤੋਂ ਮੈਂ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਇੱਕ ਦੇਸ਼ ਦਾ ਇਹ ਇੱਜ਼ਤਦਾਰ شریف ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਤੇ ਕਿਉਂ ਤੁਸੀਂ ਅੱਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ ਪਰੰਤੂ ਤੁਸੀਂ ਤਾਂ ਮੇਰੇ ਨਵੇਂ ਜਮੇ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ ਵੀ ਇਹ ਇੰਨੀ ਨਫ਼ਰਤ ਸਾਡੇ ਨਾਲ ਕਿਉਂ ਕਰਦੇ ਹੋ ਅਸੀਂ ਕੀ ਗਲਤ ਕਰ ਰਹੇ ਹਾਂ ਮੈਂ ਆਪਣੇ ਸਾਰੇ ਭਰਾਵਾਂ ਨੂੰ ਆਪਣੀ ਕਮਿਊਨਿਟੀ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ ਵੀ ਅਸੀਂ ਕਿੱਥੇ ਗਲਤ ਹਾਂ ਤੁਸੀਂ ਇੰਨੀ ਨਫ਼ਰਤ ਦੀ ਰਾਜਨੀਤੀ ਕਿਉਂ ਕਰਦੇ ਹੋ ਰਾਜ ਕਰੋ ਜਮ ਜਮ ਕੇ ਕਰੋ ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈਣੀ ਹੈ ਕੱਲ ਨੂੰ ਅਸੀਂ ਤੇ ਕੰਮ ਮੂਥ ਲੈਵਲ ਤੇ ਵਰਕਰਾਂ ਕੋਲ ਸਪਾਰਟੀ ਪਰੰਤੂ ਹਰ ਪੁਆਇੰਟ ਦੇ ਉੱਤੇ ਸਾਨੂੰ ਪਿੱਛੇ ਤੇ ਕੰਨੀ ਕੋਸ਼ਿਸ਼ ਕੀ ਲੱਗਦਾ ਭਾਈ ਜਿਹੜੇ ਨਵੇਂ ਕਾਨੂੰਨ ਆਏ ਆ ਉਸ ਦੇ ਨਾਲ ਕੋਈ ਫਾਇਦਾ ਹੋਣਾ ਹੈ ਗੈਂਗਸਟਰ ਬਾਦ ਦੇ ਕੋਈ ਫਾਇਦਾ ਹੋਣਾ ਚਾਹੀਦਾ ਮੈਂ ਕਹਿੰਦਾ ਵੀ ਕਾਨੂੰਨ ਬਣਾਇਆ ਚੰਗੀ ਗੱਲ ਹੈ ਮੈਂ ਸਵਾਗਤ ਕਰਨਾ ਹਾਂ ਉਹਨਾਂ ਦਾ ਮੈਂ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਜੇ ਤੁਹਾਡੀ ਮਨਸ਼ਾ ਸਹੀ ਹੈ ਕਾਨੂੰਨ ਤਾਂ ਪਹਿਲਾਂ ਵੀ ਕੋਈ ਘਟਨੀ ਸੀ ਚਲੋ ਤੁਸੀਂ ਦੇ ਚ ਕੋਈ ਔਨੀ ਕਿਸ ਸੁਧਾਰ ਕੀਤਾ ਵਧੀਆ ਗੱਲ ਹੈ ਜਾਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹਦੇ ਚੇਮਨੈਂਟ ਹੋਣੀ ਚਾਹੀਦੀ ਹੈ ਤੁਸੀਂ ਕੀ ਕੀ ਵਧੀਆ ਗੱਲ ਹੈ ਪਰੰਤੂ ਕੀ ਲਾਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦੇਵੋਗੇ ਜਿੱਥੇ ਉਹਦੇ ਦੇ ਮੁਕਦਮੇ ਚੱਲਦੇ ਨੇ ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰਦੇ ਹੋਗੇ ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਵਾਈਫਾਈਰ ਅਨਪਛਾਤੇਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ ਕੀ ਉਹਨਾਂ ਦੇ ਨਾਮ ਨਾਮਿਨੇਟ ਕਰਦੇ ਹੋਗੇ ਦੇ ਵਿੱਚ ਮਨਛਾ ਦੀ ਗੱਲ ਹੈ ਇਸ ਦੇ ਉੱਤੇ ਜਦੋਂ ਤੁਸੀਂ ਉੱਤੇ ਕਰਨਾ ਹੀ ਨਹੀਂ ਫਿਰ ਕਾਨੂੰਨ ਕਿੰਦਾ ਵੀ ਸਖਤ ਬਣਾ ਲਓ ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰਿਆਂ ਨੇ ਇਹ ਸਰਕਾਰ ਦੀ ਮਨਛਾ ਸਹੀ ਨਹੀਂ ਤਾਂ ਉਹ ਕਿੱਦਾਂ ਲਾਗੂ ਹੋਣਗੇ ਸਾਨੂੰ ਇਹ ਖਰਚਾ ਹੈ ਕਾਨੂੰਨ ਕਾਨੂੰਨ ਬਿਲਕੁਲ ਸਹੀ ਹੈ ਪਰ ਸੰਵਿਧਾਨ ਤਾਂ ਸਾਡਾ ਪਹਿਲਾਂ ਵੀ ਕੋਈ ਅਸੂ ਦੇ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਤਾ ਦੀ ਰੱਖਿਆ ਨਾ ਕਰਦਾ ਹੋਵੇ ਪਰੰਤੂ ਰੌਲਾ ਤਾਂ ਇਸ ਗੱਲ ਨੂੰ ਵਰਤੇ ਕਾਈ ਕੇਸ ਉਹ ਗਵਾਹਾਂ ਤੇ ਲੱਗਿਆ ਲਗਾਤਾਰ ਹੁਣ ਸੁਣਵਾਈ ਹੋਣੀ ਆ ਆਸ ਬੱਜੀ ਆ ਕੋਈ ਦੇਖੋ ਜ਼ਿੰਦਗੀ ਆਸ ਦੇ ਸਹਾਰੇ ਚੱਲਦੀ ਹੈ ਉਮੀਦ ਤਾਂ ਰੱਖਾਂਗੇ ਹਰ ਤੱਕ ਔਰ ਲੜਾਂਗੇ ਵੀ ਆਖਰ ਤੱਕ ਅੱਗੇ ਅਦਾਲਤਾਂ ਤੋਂ ਉੱਪਰ ਇੱਕ ਹੋਰ ਅਦਾਲਤ ਹੈ ਜਿਹੜੀ ਅਕਾਲਪੁਰਖ ਦੀ ਹੈ ਉਹਦੇ ਤੇ ਉਮੀਦਾਂ ਨੇ ਕੁਝ ਉਥੋਂ ਫੈਸਲਾ ਹੱਥਿਤ ਹੋਊਗਾ ਤੇ ਕੋਈ ਗੱਲ ਨਹੀਂ ਲੜਾਂਗੇ ਜਿੱਤਾਂਗੇ ਵੀ ਕੀ ਗੱਲ